ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਮਾਨ, ਜੁੜ ਚੁੱਕੇ ਹੋ Mosam Punjab Da channel ਦੇ ਨਾਲ। ਤੇ ਅੱਜ ਅੱਠ ਜਨਵਰੀ ਦੋ ਹਜ਼ਾਰ ਪੱਚੀ ਹੋ ਚੁੱਕਿਆ ਤੇ ਟਾਈਮ ਕਰੀਬ ਸੱਤ ਕੁ ਵੱਜਣ ਜਾ ਰਹੇ ਨੇ ਰਾਤ ਦੇ। ਗੱਲਬਾਤ ਮੌਸਮ ਨੂੰ ਲੈ ਕੇ ਕਰਾਂਗੇ। ਪਿਛਲੇ ਲਾਈਵ ਅਪਡੇਟ ਦੇ ਵਿੱਚ ਜਾਂ ਪਿਛਲੇ ਦੋ ਲਾਈਵ ਅਪਡੇਟ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ ਵੀ ਸੀ ਸੱਤ ਅੱਠ ਜਨਵਰੀ ਨੂੰ ਜਿਹੜਾ ਪਹਾੜ ਤੇ ਪਾਸੋਂ ਦੀ ਠੰਡੀ ਹਵਾ ਜਿਹੜੀ ਤੇਜ਼ ਚੱਲ ਸਕਦੀ ਹੈ, ਜਿਹਦਾ ਕਰਕੇ ਧੁੰਦ ਤੇ ਧੁੰਦ ਦੇ ਬੱਦਲਾਂ ਤੋਂ ਥੋੜਾ ਜਿਹੜਾ ਛੁਟਕਾਰਾ ਮਿਲਦਾ ਦਿਖਾਈ ਦੇ ਸਕਦਾ ਤੇ ਕੁਝ ਖੇਤਰਾਂ ਦੇ ਵਿੱਚ ਧੁੱਪ ਨਿਕਲਣ ਦੀ ਸੰਭਾਵਨਾ ਰਹੂਗੀ। ਤਾਂ ਉਮੀਦ ਮੁਤਾਬਕ ਜਿਹੜਾ ਅੱਜ ਬੀਤੀ ਕੱਲ ਵੀ ਧੁੱਪ ਨਿਕਲੀ ਪੰਜਾਬ ਦੇ ਕੁਝ ਖੇਤਰਾਂ 'ਚ ਸੀ ਕੱਲ, ਤੇ ਅੱਜ ਪੰਜਾਬ ਦੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਤੇ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਸੋਹਣੀ ਧੁੱਪ ਜਿਹੜੀ ਲੱਗਦੀ ਅੱਜ ਦਿਖਾਈ ਦਿੱਤੀ ਹੈਗੀ। ਬੇਸ਼ੱਕ ਅੱਜ ਪੰਜਾਬ ਦੇ ਅੱਧੇ ਖੇਤਰਾਂ ਦੇ ਵਿੱਚ ਚੜ੍ਹਦਾ ਸੂਰਜ ਦਿਖਾਈ ਦਿੱਤਾ ਤੇ ਅੱਧੇ ਪੰਜਾਬ ਦੇ ਵਿੱਚ ਜਾਂ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ, ਉੱਤਰ ਪੂਰਬੀ ਪੰਜਾਬ ਦੀ ਗੱਲ ਕੀਤੀ ਜਾਵੇ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਜਿਹੜਾ ਦਰਮਿਆਨੀ ਤੋਂ ਸੰਘਣੀ ਧੁੰਦ ਤੇ ਧੁੰਦ ਦੇ ਬੱਦਲ ਵਿਖਾਈ ਦਿੱਤੇ, ਜਦ ਕਿ ਬਾਕੀ ਖੇਤਰਾਂ 'ਤੇ ਤੜਕਸਾਰ ਤੋਂ ਹੀ ਸੂਰਜ ਚੜ੍ਹਦਾ ਦਿਖਾਈ ਦਿੱਤਾ ਤੇ ਦੁਪਹਿਰ ਹੁੰਦਿਆਂ ਹੁੰਦਿਆਂ ਹੀ ਜਿਹੜੀ ਧੁੰਦ ਸੀ ਉੱਤਰ ਪੂਰਬੀ ਪੰਜਾਬ ਦੇ ਵਿੱਚ ਉਹ ਜਿਹੜੀ ਘਟਣੀ ਸ਼ੁਰੂ ਹੋ ਗਈ ਤੇ ਮੌਸਮ ਜਿਹੜਾ ਸਾਫ਼ ਹੋਣਾ ਸ਼ੁਰੂ ਹੋ ਚੁੱਕਿਆ ਸੀਗਾ। ਤੇ ਦੁਪਹਿਰ ਬਾਅਦ ਲਗਭਗ ਪੰਜਾਬ, ਹਰਿਆਣਾ, ਪੂਰੇ ਉੱਤਰ ਭਾਰਤ ਦੇ ਵਿੱਚ ਜਿਹੜਾ ਮੌਸਮ ਬਿਲਕੁਲ ਸਾਫ਼ ਸੀਗਾ ਤੇ ਬਹੁਤੇ ਖੇਤਰਾਂ ਦੇ ਵਿੱਚ ਸੋਹਣੀ ਧੁੱਪ ਲੱਗਦੀ ਦਿਖਾਈ ਦਿੱਤੀ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅੱਜ ਅੱਠ ਜਨਵਰੀ ਹੋ ਚੁੱਕਿਆ ਤੇ ਕੱਲ ਨੌਂ ਤੇ ਪਰਸੋਂ ਦਸ ਜਨਵਰੀ ਨੂੰ ਵੀ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਤੋਂ ਰਾਹਤ ਹੀ ਬਣੀ ਰਹਿਣੀ ਹੈਗੀ। ਵੱਡੇ ਪੱਧਰ ਤੇ ਧੁੰਦ ਨਹੀਂ ਦਿਖਾਈ ਦੇਊਗੀ ਪੰਜਾਬ, ਹਰਿਆਣਾ ਜਾਂ ਉੱਤਰੀ ਰਾਜਸਥਾਨ ਦੇ ਵਿੱਚ। ਹਾਲਾਂਕਿ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਲੱਗਦੇ ਇਲਾਕੇ ਨੇ ਉਹਨਾਂ ਵਿੱਚ ਕਿਤੇ ਕਿਤੇ ਜਿਹੜੀ ਧੁੰਦ ਦੀ ਆਉਣੀ ਜਾਣੀ ਆਉਂਦੇ ਦਿਨਾਂ ਵਿੱਚ ਹਲੇ ਬਣੀ ਰਹਿਣੀ ਹੈਗੀ। ਹਾਂ, ਕੱਲ ਤੜਕਸਾਰ ਹਲੇ ਥੋੜੀ ਕਿਤੇ ਕਿਤੇ ਹੀ ਉਮੀਦ ਰਹੂਗੀ। ਜਿਵੇਂ ਹੀ ਦਸ ਜਨਵਰੀ ਨੂੰ ਪੁਰੇ ਦੀ ਹਵਾ ਵਾਪਸੀ ਕਰੂਗੀ ਤਾਂ ਪੰਜਾਬ ਦੇ ਉੱਤਰ ਪੂਰਬੀ ਵਿਭਾਗਾਂ 'ਚ ਥੋੜੇ ਬਹੁਤ ਖੇਤਰਾਂ ਦੇ ਵਿੱਚ ਧੁੰਦ ਆ ਜਿਹੜੀ ਮੁੜ ਤੋਂ ਦਸਤਕ ਦੇ ਸਕਦੀ ਹੈ। ਹਾਲਾਂਕਿ ਪੰਜਾਬ ਦੇ ਜਿਹੜੇ ਬਾਕੀ ਕੇਂਦਰੀ ਪੰਜਾਬ ਭਾਗ ਆ ਗਏ ਜਾਂ ਪੰਜਾਬ ਦੇ ਦੱਖਣ ਪੱਛਮੀ ਇਲਾਕਾ ਆ ਗਿਆ ਜਾਂ ਉੱਤਰੀ ਰਾਜਸਥਾਨ, ਹਨੂੰਮਾਨਗੜ੍ਹ, ਗੰਗਾਨਗਰ ਇਲਾਕੇ ਆ ਗਏ, ਇਹਨਾਂ ਦੇ ਵਿੱਚ ਧੁੰਦ ਦੀ ਸੰਭਾਵਨਾ ਜਿਹੜੀ ਅਗਲੇ ਦੋ ਤਿੰਨ ਦਿਨ ਘੱਟ ਹੀ ਰਹੂਗੀ। ਰਾਤ ਨੂੰ ਮੌਸਮ ਸਾਫ਼ ਰਹਿਣ ਦੇ ਕਾਰਨ, ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਚੱਲਣ ਦੇ ਕਾਰਨ ਰਾਤਾਂ ਦੇ ਪਾਰੇ ਵਿੱਚ ਹਲਕੀ ਗਿਰਾਵਟ ਆ ਸਕਦੀ ਹੈਗੀ ਤੇ ਜ਼ਿਆਦਾਤਰ ਖੇਤਰਾਂ ਵਿੱਚ ਰਾਤਾਂ ਦਾ ਪਾਰਾ ਚਾਰ ਪੰਜ ਡਿਗਰੀ ਲਾਗੇ ਹੀ ਬਣਿਆ ਰਹਿਣਾ ਗਾ ਤੇ ਕਿਤੇ ਕਿਤੇ ਤਿੰਨ ਡਿਗਰੀ ਤੋਂ ਹੇਠਾਂ ਖਿਸਕਣ ਨਾਲ ਜਾਂ ਚਾਰ ਡਿਗਰੀ ਤੋਂ ਹੇਠਾਂ ਖਿਸਕਣ ਨਾਲ ਰਾਤਾਂ ਨੂੰ ਕਿਤੇ ਕਿਤੇ ਕੱਲ ਤੜਕਸਾਰ ਜਾਂ ਪਰਸੋਂ ਤੜਕਸਾਰ ਕਿਤੇ ਕਿਤੇ ਹਲਕਾ ਕੋਰਾ ਦਿਖਾਈ ਦੇ ਸਕਦਾ ਗਾ। ਅਦਰਵਾਈਜ਼ ਜ਼ਿਆਦਾਤਰ ਮੌਸਮ ਖੁਸ਼ਕ ਤੇ ਠੰਡਾ ਬਣਿਆ ਰਹੂਗਾ। ਦਿਨ ਵੇਲੇ ਸੋਹਣੀ ਧੁੱਪ ਲੱਗ ਸਕਦੀ ਹੈ। ਕੱਲ ਨੂੰ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਸੋਹਣੀ ਧੁੱਪ ਲੱਗ ਸਕਦੀ ਹੈਗੀ ਤੇ ਪਰਸੋਂ ਵੀ ਬਹੁਤੇ ਖੇਤਰਾਂ ਵਿੱਚ ਧੁੱਪ ਲੱਗਣ ਦੀ ਸੰਭਾਵਨਾ ਜਿਹੜੀ ਬਰਕਰਾਰ ਬਣੀ ਹੋਈ ਹੈਗੀ। ਤੇ ਉਸ ਤੋਂ ਬਾਅਦ ਜੇ ਹਾਲਾਂਕਿ ਥੋੜੇ ਬਹੁਤ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਕੱਲ ਜਾਂ ਪਰਸੋਂ ਵੀ ਆ ਸਕਦੀ ਹੈ, ਖਾਸ ਕਰਕੇ ਕੱਲ ਨੂੰ ਤਾਂ ਹਲੇ ਠੀਕ ਰਹਿ ਸਕਦਾ, ਪਰਸੋਂ ਥੋੜੇ ਬਹੁਤ ਖੇਤਰਾਂ ਦੇ ਵਿੱਚ ਧੁੰਦ ਦਸਤਕ ਦੇ ਸਕਦੀ ਹੈ, ਕਿਉਂਕਿ ਪਰਸੋਂ ਤੋਂ ਪੁਰੇ ਦੀ ਵਾਪਸੀ ਹੋ ਜਾਣੀ ਹੈ। ਪੁਰੇ ਦੇ ਵਿੱਚ ਨਮੀ ਹੁੰਦੀ ਹੈ, ਨਮੀ ਵਿੱਚ ਵਾਧਾ ਹੁੰਦਾ ਤਾਂ ਆਮ ਜਿਹੀ ਗੱਲ ਆ ਵੀ ਧੁੰਦ ਵਿੱਚ ਵੀ ਵਾਧਾ ਦੇਖਣ ਨੂੰ ਮਿਲਦਾ ਹੈਗਾ। ਹਾਲਾਂਕਿ ਪਰਸੋਂ ਧੁੰਦ ਇੰਨੀ ਜ਼ਿਆਦਾ ਨਹੀਂ ਹੋਊਗੀ ਦਸ ਜਨਵਰੀ ਨੂੰ, ਫਿਰ ਪਰ ਫਿਰ ਵੀ ਪੁਰੇ ਦੀ ਹਵਾ ਨਾਲ ਕਿਤੇ ਕਿਤੇ ਧੁੰਦ ਜਿਹੜੀ ਦਿਖਾਈ ਦੇ ਸਕਦੀ ਹੈ ਜ਼ਮੀਨੀ ਪੱਧਰ ਤੇ, ਪਰ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਜਿਹੜਾ ਠੀਕ ਠਾਕ ਬਣਿਆ ਰਹਿਣਾ ਤੇ ਧੁੱਪ ਨਿਕਲਦੀ ਰਹਿ ਸਕਦੀ ਹੈਗੀ। ਤੇ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਗਿਆਰਾਂ ਤੇ ਬਾਰਾਂ ਜਨਵਰੀ ਨੂੰ ਸਾਲ ਦਾ ਪਹਿਲਾ ਸਿਸਟਮ ਆ ਸਕਦਾ, ਜਿਹੜਾ ਐਕਟਿਵ ਸਿਸਟਮ ਕਹਿ ਸਕਦੇ ਹਾਂ, ਹਲਕੇ ਤੋਂ ਦਰਮਿਆਨੇ ਮੀਂਹ ਵਾਲਾ ਸਿਸਟਮ ਹੈਗਾ। ਗਿਆਰਾਂ ਬਾਰਾਂ ਜਨਵਰੀ ਨੂੰ ਇੱਕ ਪੱਛਮੀ ਸਿਸਟਮ ਪ੍ਰਭਾਵਿਤ ਕਰੂਗਾ, ਜਿਹਦੇ ਕਾਰਨ ਦਸ ਜਨਵਰੀ ਤੋਂ ਹੀ ਪੁਰੇ ਦੀ ਹਵਾ ਜਿਹੜੀ ਪੰਜਾਬ ਤੱਕ ਪਹੁੰਚਣੀ ਸ਼ੁਰੂ ਹੋ ਜਾਣੀ ਆ। ਗਿਆਰਾਂ ਤੇ ਬਾਰਾਂ ਜਨਵਰੀ ਨੂੰ ਵੀ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਨਮੀ ਵਾਲੀਆਂ ਹਵਾਵਾਂ ਪੰਜਾਬ ਤੱਕ ਪੁੱਜਦੀਆਂ ਰਹਿਣੀਆਂ ਨੇ, ਜਿਹਦਾ ਕਰਕੇ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ, ਹਰਿਆਣਾ ਦੇ ਕਈ ਖੇਤਰਾਂ ਦੇ ਵਿੱਚ ਤੇ ਉੱਤਰੀ ਰਾਜਸਥਾਨ ਦੇ ਕਈ ਖੇਤਰਾਂ ਦੇ ਵਿੱਚ ਗਿਆਰਾਂ ਤੇ ਬਾਰਾਂ ਜਨਵਰੀ ਨੂੰ ਹਲਕੇ ਦਰਮਿਆਨੇ ਮੀਂਹ ਦੀ ਸੰਭਾਵਨਾ ਰਹੂਗੀ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਦੇ ਵਿੱਚ ਹੀ ਜਿਹੜੀ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਆ ਗਿਆਰਾਂ ਤੇ ਬਾਰਾਂ ਜਨਵਰੀ ਨੂੰ। ਉਸ ਤੋਂ ਬਾਅਦ ਫੇਰ ਫੇਰ ਧੁੰਦ ਦਸਤਕ ਦੇ ਸਕਦੀ ਹੈ, ਕਿਉਂਕਿ ਇਸ ਤੋਂ ਬਾਅਦ ਚ ਜਦੋਂ ਸਿਸਟਮ ਗਿਆਰਾਂ ਬਾਰਾਂ ਜਨਵਰੀ ਨੂੰ ਮੀਂਹ ਦੇ ਕੇ ਅੱਗੇ ਨਿਕਲੂਗਾ, ਉਸ ਤੋਂ ਬਾਅਦ ਜਿਵੇਂ ਹੀ ਸਿਸਟਮ ਨਮੀ ਵਿੱਚ ਵਾਧੇ ਕਾਰਨ ਧੁੰਦ ਫੇਰ ਤੋਂ ਦਸਤਕ ਦੇ ਸਕਦੀ ਹੈ, ਕਿਉਂਕਿ ਉਸ ਤੋਂ ਬਾਅਦ ਹਵਾ ਦੀ ਰਫ਼ਤਾਰ ਥੋੜੀ ਮੱਠੀ ਰਹਿ ਸਕਦੀ ਹੈਗੀ। ਹਾਲਾਂਕਿ ਪੰਦਰਾਂ ਸੋਲਾਂ ਜਨਵਰੀ ਦੇ ਲਾਗੇ ਲੋਹੜੀ ਦੇ ਇੱਕ ਦੋ ਦਿਨ ਬਾਅਦ ਹਵਾ ਦੀ ਰਫ਼ਤਾਰ ਜਿਹੜੀ ਫੇਰ ਤੇਜ਼ ਹੁੰਦੀ ਦਿਖਾਈ ਦੇਊਗੀ, ਜਿਹਦੇ ਕਾਰਨ ਫੇਰ ਤੋਂ ਧੁੱਪਾਂ ਲੱਗਣ ਦੀ ਥੋੜੀ ਆਸ ਬਣਦੀ ਦਿਖਾਈ ਦੇਊਗੀ। ਹਾਲਾਂਕਿ ਧੁੰਦ ਇਹ ਨਹੀਂ ਹੈਗਾ ਵੀ ਆਉਂਦੇ ਦਿਨਾਂ ਵਿੱਚ ਹੁਣ ਧੁੰਦ ਨਹੀਂ ਪਊਗੀ, ਕਿਉਂਕਿ ਲੋਹੜੀ ਲੋਹੜੀ ਤੇ ਵੀ ਧੁੰਦ ਪੈ ਸਕਦੀ ਹੈ। ਗਿਆਰਾਂ ਬਾਰਾਂ ਜਨਵਰੀ ਵਾਲਾ ਸਿਸਟਮ ਨਮੀ ਇਕੱਠੀ ਕਰੂਗਾ ਬੰਗਾਲ ਦੀ ਖਾੜੀ ਤੋਂ, ਅਰਬ ਸਾਗਰ ਤੋਂ ਨਮੀ ਵਾਲੀਆਂ ਹਵਾਵਾਂ ਆਉਣਗੀਆਂ। ਜਿੰਨੇ ਕੁ ਤਾਂ ਸਿਸਟਮ ਨੂੰ ਲੋੜ ਹੋਊ, ਗਰ ਚੌਂਕਲੇ ਬੱਦਲ ਬਣ ਜਾਣਗੇ, ਮੀਂਹ ਦੇ ਦੇਣਗੇ, ਬਚੀ ਹੋਈ ਨਮੀ ਦੀ ਧੁੰਦ ਹੀ ਬਣਨੀ ਹੈਗੀ, ਕਿਉਂਕਿ ਹਵਾ ਦੀ ਰਫ਼ਤਾਰ ਮੱਠੀ ਹੋਊਗੀ ਤੇਰਾਂ ਚੌਦਾਂ ਜਨਵਰੀ ਨੂੰ, ਜਿਹਦਾ ਕਰਕੇ ਧੁੰਦ ਬਣਦੀ ਦਿਖਾਈ ਦੇ ਸਕਦੀ ਹੈ ਕੁਝ ਕੁ ਇਲਾਕਿਆਂ ਦੇ ਵਿੱਚ। ਤੇ ਪੰਦਰਾਂ ਸੋਲਾਂ ਜਨਵਰੀ ਤੋਂ ਇੱਕ ਵਾਰੀ ਫੇਰ ਪਹਾੜ ਤੇ ਪਿੱਛੋਂ ਦੀਆਂ ਠੰਡੀਆਂ ਹਵਾਵਾਂ ਤੇਜ਼ ਰਫ਼ਤਾਰ ਫੜ ਸਕਦੀਆਂ ਨੇ, ਜਿਹਦਾ ਕਰਕੇ ਧੁੰਦ ਤੋਂ ਫੇਰ ਤੋਂ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈਗੀ। ਤਾਂ ਇਹ ਸੀ ਮੌਸਮ ਦੀ ਅਪਡੇਟ। ਅੱਗੇ ਦੀ ਅਪਡੇਟ ਲਗਾਤਾਰ ਸਾਂਝੀ ਕਰਦੇ ਰਹਾਂਗੇ। ਜੇ ਕੋਈ ਸਵਾਲ ਹੋ ਜਵਾਬ ਹੋਵੇ ਤਾਂ ਤੁਸੀਂ ਮੈਸੇਜ ਕਰਕੇ ਵੀ ਆਪਣੇ ਏਰੀਏ ਦਾ ਹਾਲ ਜਿਹੜਾ ਪੁੱਛ ਸਕਦੇ ਹੋਗੇ। ਹਾਲ ਦੀ ਘੜੀ ਪੂਰਾ ਨਿਤਾਰ ਇਹ ਹੈਗਾ, ਅਗਲੇ ਦੋ ਤਿੰਨ ਦਿਨ ਜਿਹੜਾ ਧੁੰਦ ਤੋਂ ਰਾਹਤ ਬਣੀ ਰਹਿਣੀ ਹੈ। ਕਿਤੇ ਕਿਤੇ ਥੋੜੇ ਬਹੁਤ ਖੇਤਰਾਂ 'ਚ ਜ਼ਮੀਨੀ ਪੱਧਰ ਤੇ ਧੁੰਦ ਜ਼ਰੂਰ ਦਸਤਕ ਦੇ ਸਕਦੀ ਹੈ, ਪਰ ਵੱਡੇ ਪੱਧਰ ਤੇ ਧੁੰਦ ਦੀ ਸੰਭਾਵਨਾ ਨਹੀਂ ਜਾਪ ਰਹੇਗੀ। ਪਰ ਗਿਆਰਾਂ ਬਾਰਾਂ ਜਨਵਰੀ ਨੂੰ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਪੱਛਮੀ ਸਿਸਟਮ ਦੇ ਕਾਰਨ ਦੇਖਣ ਨੂੰ ਮਿਲ ਸਕਦੀਆਂ ਨੇ ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ। ਹਾਲਾਂਕਿ ਯੂਪੀ ਵਿੱਚ ਹਲੇ ਧੁੰਦ ਬਣੀ ਰਹਿਣੀ ਆ ਬਹੁਤੇ ਇਲਾਕਿਆਂ ਦੇ ਵਿੱਚ, ਅੱਜ ਵੀ ਬਣੀ ਹੋਈ ਹੈ ਤੇ ਕੱਲ ਨੂੰ ਵੀ ਬਣੀ ਰਹਿਣੀ ਹੈ, ਤੇ ਆਉਂਦੇ ਦਿਨਾਂ ਵਿੱਚ ਵੀ ਜਿਹੜੀ ਇਹਨਾਂ ਇਲਾਕਿਆਂ ਵਿੱਚ ਧੁੰਦ ਬਣੀ ਰਹਿਣੀ ਆ। ਖਾਸ ਕਰਕੇ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਨੇ, ਉਹਨਾਂ ਵਿੱਚ ਵੀ ਧੁੰਦ ਦੀ ਆਉਣੀ ਜਾਣੀ ਜਿਹੜੀ ਆਉਂਦੇ ਦਿਨਾਂ ਵਿੱਚ ਬਣੀ ਰਹਿਣੀ ਆ। ਹਾਲਾਂਕਿ ਇੱਕ ਦੋ ਇੱਕ ਦੋ ਦਿਨ ਵਿੱਚ ਦੀ ਥੋੜੀ ਬਹੁਤ ਰਾਹਤ ਜ਼ਰੂਰ ਮਿਲ ਸਕਦੀ ਆ। ਸੋ ਇੰਨੀ ਕੁ ਅਪਡੇਟ ਸੀ। ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।